ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਇਹਨੂੰ ਜੀਰਾ ਪੈਂਦੀ ਆ। ਗੋਰੇ ਗਿੱਲ ਦੇ ਘਰੇ ਵੀਡੀਓ ਬਣਾ ਰਹੇ ਆ। ਲਗਭਗ ਤੁਸੀਂ ਜਗ੍ਹਾ ਤੋਂ ਅੰਦਾਜ਼ਾ ਲਾ ਹੀ ਲਿਆ ਹੋਊ, ਨੌਜਵਾਨ ਮੁੰਡਾ ਵਪਾਰ ਦਾ ਕੰਮ ਕਰਦਾ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਸਕਰੀਨ ਦੇ ਸਾਹਮਣੇ ਤੁਸੀਂ ਗਾਵਾਂ ਵਹਿੜਾਂ ਵੇਖ ਰਹੇ ਆ, ਸਾਰੀਆਂ ਹੀ ਸੇਲ ਆ, ਜਿਨ੍ਹਾਂ ਦੇ ਵਿੱਚੋਂ ਗੋਰਾ ਕਹਿੰਦਾ ਜਿਆਦੇ ਨਗ ਸੂਏ ਸਵਾਏ ਆ, ਦੋ ਕੁ ਨਗ ਹੀ ਗੱਭਣ ਹੋਣੇ ਆ। 7 ਵਹਿੜਾਂ ਟੋਟਲ, ਜਿਨ੍ਹਾਂ ਦੇ ਵਿੱਚੋਂ 5 ਤਾਜ਼ੀਆਂ ਸੂਈਆਂ। ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ, ਗੱਲਾਂ ਬਾਤਾਂ ਗੋਰੇ ਨਾਲ ਕਰ ਲੈਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਂ ਦੱਸ ਦਈਏ।
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਵੀਰੇ ਸੁੱਖੇ ਵਾਲਾ ਵਾ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾਟ ਆ ਜੀ, ਮੋਗੇ ਤੋਂ 20 ਕਿਲੋਮੀਟਰ ਵਾਟ ਆ ਜੀ।
ਫੋਨ ਨੰਬਰ ਦੱਸ ਦਈਏ।
9781230900 ਵੀਰੇ।
7 ਜਾਨਵਰ ਗੋਰੇ?
ਹਾਂਜੀ ਵੀਰੇ, ਆਪਣੇ ਕੋਲ 7 ਵੈੜਾਂ ਰਹਿ ਗਈਆਂ, 10 ਸੀਗੀਆਂ, 3 ਕੁ ਪਹਿਲਾਂ ਚਲੀਆਂ ਗਈਆਂ ਇਦੋਂ।
ਇਹ ਤੋਂ ਅਮਰੀਕਨ ਤੋਂ ਸ਼ੁਰੂ ਕਰ ਲਈਏ।
ਹਾਂਜੀ।
ਦੱਸੋ ਇਹਦੇ ਬਾਰੇ।
ਇਹ ਵੈੜ ਵੀਰੇ ਮੰਨ ਲਓ ਨਾ ਲਾਲ ਡੱਬੀ ਆ, ਜਿੱਦਾਂ ਵੀ ਐਰ ਸ਼ਹਿਰ ਦਾ ਟੱਚ ਜਿਹਾ ਇਹਦੇ ਚ ਵੈੜ ਚ। ਤੇ ਪਰਸੋਂ ਦੀ ਸੂਈ ਹੋਈ ਆ, ਮਗਰ ਵੱਛਾ ਜੀ ਇਹਦੇ।
ਠੀਕ ਹੈ।
ਬੌਲੀ ਵੀਰੇ ਮੰਨ ਲਾ ਜਿਹੜੀ ਹੁਣ ਆਪਾਂ ਦੋ ਡੰਗ ਚਵਾ ਕੇ ਦੇ ਸਕਦੇ 18 ਕਿਲੋ।
ਓਕੇ।
ਠੀਕ ਹੈ ਜੀ, ਦੋ ਡੰਗ ਆਪਣੇ ਘਰੇ ਤਸੱਲੀ ਕਰ ਲਵੇ ਕੋਈ ਵੀ ਭਰਾ ਕਿਸੇ ਵੀ ਵੈੜ ਦੀ, ਹੈ ਨਾ। ਉਦੋਂ ਬਾਅਦ ਹੀ ਗੇਟੋਂ ਬਾਹਰ ਹੋ ਗਈ, ਕੋਈ ਗਾਰੰਟੀ ਨਹੀਂ ਜੀ।
ਠੀਕ ਹੈ।
ਠੀਕ ਹੈ ਜੀ।
ਦੋ ਟਾਈਮ ਤੁਹਾਡੇ ਘਰੇ ਤਸੱਲੀ ਕਰ ਲੈ।
ਦੋ ਟਾਈਮ ਆਪਣੇ ਘਰੇ ਚੋ ਕੇ ਲਿਜਾ ਸਕਦਾ ਵੀਰੇ 18 ਕਿਲੋ। ਪਹਿਲੇ ਸੂਏ ਦਾ ਮਾਲਕ ਨੇ 22 ਤੋਂ 23 ਕਿਲੋ ਦੁੱਧ ਦੱਸਿਆ। ਠੀਕ ਹੈ ਜੀ। ਆਹ ਵੱਛਾ ਮਗਰ, ਵੈੜ ਆਪਾਂ ਤੋਰ ਕੇ ਦਿਖਾ ਦਿੰਨੇ ਵੀਰੇ।
ਸੂਈ ਨੂੰ ਸਮਾਂ?
ਪਰਸੋਂ ਸੂਈ ਵੀਰੇ ਇਹ।
ਪਰਸੋਂ ਦੀ ਸੂਈ ਆ। ਗੋਰਾ ਕਹਿੰਦਾ ਕੋਈ ਵੀ ਪਸ਼ੂ ਜਿਹੜਾ ਵੀ ਤੁਹਾਡੇ ਮਨ ਨੂੰ ਲੱਗਦਾ, ਮੇਰੇ ਘਰੇ ਗੋਰਾ ਕਹਿੰਦਾ ਦੋ ਟਾਈਮ ਚੋ ਕੇ ਅਗਲਾ ਕੰਡੇ ਤੇ ਦੁੱਧ ਬੌਲਾ ਜਿੰਨਾ ਦੱਸਿਆ ਨੈਟ ਜੋਖ ਕੇ ਲੈ ਜੇ।
ਹਾਂਜੀ, ਐਂ ਤੁਰ ਦੇਣੇ ਜੀ
ਇਹ ਗੱਲ ਤਾਂ ਆਪਾਂ ਭਰਾਵੋ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦੀ ਆ। ਪਹਿਲੀ ਗੱਲ ਮੇਰਾ ਕਹਿਣ ਦਾ ਤਾਂ ਚਲੋ ਹੱਕ ਹੀ ਨਹੀਂ, ਤੁਹਾਨੂੰ ਆਪ ਨੂੰ ਹੀ ਚਾਹੀਦਾ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਬਣਦਾ। ਬਿਨਾਂ ਕਿਸੇ ਦੇ ਕਹਿਣ ਤੋਂ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ, ਜਿੰਨੇ ਟਾਈਮ ਤੁਹਾਡਾ ਜੀ ਕਰਦਾ ਦੁੱਧ ਬੌਲਾ ਕੰਡੇ ਤੇ ਜੋਖਣ ਦਾ ਤੁਹਾਡਾ ਜੀ ਹੱਕ ਬਣਦਾ।
ਵੀਰੇ।
ਫੁੱਲ ਵੱਡੀ ਵਹਿੜ ਹੈ,
ਪੂਰਾ ਕੱਦ ਆ, ਪੂਰੀ ਲੰਮੀ ਵਜਨ ਵਾਲੀ ਵੈੜ ਆ, ਹਨਾ। ਤੇ ਹੋ ਸਕਦਾ ਬੋਲਾ 19 ਹੋਵੇ, ਆਪਾਂ 18 ਹੀ ਕਵਾਂਗੇ।
ਠੀਕ ਹੈ।
ਹਾਂਜੀ।
ਹੋ ਸਕਦਾ ਗੋਰਾ ਕਹਿੰਦਾ ਬੌਲਾ 19 ਹੋਵੇ, ਆਪਾਂ 18 ਕਹਿੰਦੇ ਆ। ਇੱਕ ਛੋਟਾ ਜਿਹਾ ਕੰਡਾ ਆਉਂਦਾ, 300-400 ਦਾ ਹੀ ਆ ਜਾਂਦਾ। ਜਿਹਦੇ ਕੋਲੇ ਹੋਇਆ ਚਲੋ ਆਪਦਾ ਲਿਆਵੇ, ਨਹੀਂ ਦੁਕਾਨ ਤੋਂ ਲਿਆਵੇ। ਜਿੰਨੇ ਦੀ ਇਹ ਤੁਸੀਂ ਵਹਿੜ ਲੈਣੀ ਆ, 200 ਵਿੱਚ ਹੋਰ ਲਾ ਲਿਓ ਕਿ 200 ਹੋਰ ਮਹਿੰਗੀ ਲੈ ਲਈ ਸਹੀ, ਪਰ ਇਹਨੇ ਨਾਲ ਕੋਈ ਡਰ ਵਾਲੀ ਗੱਲ ਨਹੀਂ ਰਹਿਣੀ ਮਨ 'ਚ, ਕੋਈ ਵਹਿਮ ਸ਼ੱਕ ਰਹਿਣਾ ਨਹੀਂ, ਕਿਉਂਕਿ ਤੁਸੀਂ ਕੰਡੇ ਤੇ ਜੋਖ ਲੈਣਾ। ਬੌਲਾ 18 ਕਿਲੋ ਆ। ਤੇ ਜਦੋਂ ਵੇਚਣ ਵਾਲਾ ਭਰਾ ਵਾਰ-ਵਾਰ ਕਹਿ ਰਿਹਾ ਕਿ ਮੇਰੇ ਘਰੋਂ ਕੰਡੇ ਤੇ ਜੋਖ ਕੇ ਲਿਜਾਓ, ਜਿੰਨਾ ਦੁੱਧ ਜਿੰਨਾ ਬੌਲਾ ਦੱਸਿਆ ਨੈਟ ਤਿਆਰ ਹੋਊ। ਪੰਜ ਵਹਿੜਾਂ, ਪੰਜਾਂ ਦੀ ਤਾਂ ਤੁਸੀਂ ਤਸੱਲੀ ਕਰ ਹੀ ਸਕਦੇ ਆ ਨਾ, ਦੋ ਵਿੱਚੋਂ ਗੱਭਣ, ਉਹ ਚਲੋ ਆਪਦੇ ਅੰਦਾਜ਼ੇ ਨਾਲ ਲੈ ਲਿਓ। ਸੋਹਣੇ ਥਣ ਗੁਲਾਬੀ, ਹੱਥ ਦੀ ਚਵਾਈ ਵਾਲੇ, ਫੁੱਲ ਵੱਡੀ ਵੈੜ। ਕਿੰਨੇ ਦੀ ਗੋਰੇ ਜਾਇਜ਼ ਆਪਾਂ?
ਵੀਰੇ ਮੁੱਲ ਆਪਣੇ ਲੈਣ ਦੇਣ ਹੀ ਹੁੰਦੇ, ਤੁਹਾਨੂੰ ਪਤਾ ਹੀ ਆ ਹਨਾ ਪਹਿਲਾਂ ਵੀ, ਵੀ ਆਪਾਂ 75,000 ਚੋਂ ਮਾਣ ਕਰਨਾ ਵੀਰੇ, ਸੌਦੇਬਾਜ਼ੀ ਨਹੀਂ, ਐਵੇਂ 5-7 ਹਜ਼ਾਰ ਦਾ ਫਰਕ ਨਾ ਆਊਗਾ ਆਪਣਾ ਕਿਸੇ ਵੈੜ 'ਚ ਵੀ, ਬਸ ਮਾਨਤਾਨ ਵਾਲੇ ਸੌਦੇ ਹੋਣਗੇ।
ਹੂੰ ਹੂੰ ਠੀਕ ਹੈ। ਲਓ ਜੀ, 5-7 ਹਜ਼ਾਰ ਵਾਲਾ ਫਰਕ ਨਹੀਂ ਹੋਣਾ, ਵਿੱਚੋਂ ਮਾਣ ਤਾਣ ਹੀ ਹੋਊ। 75,000 ਚੋਂ 22-23 ਕਿਲੋ ਦੁੱਧ ਦਿੱਤਾ ਪਲੂਨ ਨੇ, ਅੱਜ 18 ਕਿਲੋ ਰੈਡੀ ਆ ਬੌਲਾ। 2 ਨੰਬਰ ਤੇ ਆਏ ਗੋਰੇ।
2 ਨੰਬਰ ਵੈੜ ਵੀਰੇ ਜਰਸੀ ਦੂਜੇ ਸੂਏ ਫਾਰਮ ਦੇ ਵਿੱਚੋਂ ਲਈ ਹੋਈ ਆ ਆਪਣੀ।
ਹੂੰ
19 ਤਰੀਕ ਨੂੰ ਉਹਨਾਂ ਨੇ ਦਿਨ ਪੂਰੇ ਦੱਸੇ ਆ।
ਹੂੰ
ਨਜਾਇਜ਼ ਹੀ ਵੱਡੀ ਆ, ਮੰਨ ਲਾ ਕੋਈ ਸਾਲ 'ਚ ਇੱਕ ਅੱਧਾ ਪੀਸ ਹੀ ਆਉਂਦਾ, ਵੀ ਆਪਾਂ ਹਰ ਰੋਜ਼ ਕਹਿ ਦਈਏ ਹਰ ਰੋਜ਼ ਨਹੀਂ ਆਉਂਦੀ।
ਠੀਕ ਹੈ।
ਤੁਸੀਂ ਆਪ ਹੀ ਦੇਖ ਲਓ ਵਜਨ ਵੋਜਨ ਲੇਵਾ ਕਿੰਨਾ ਵੱਛੀ ਦਾ।
ਹੂੰ ਹੂੰ
ਪਹਿਲੇ ਸੂਏ ਦਾ ਉਹਨਾਂ ਨੇ ਦੱਸਿਆ ਵੀਰੇ 22 ਕਿਲੋ ਦੁੱਧ ਦਿੰਦੀ ਰਹੀ ਆ। ਆਪਦੀ ਭਰਾ ਸਮਝ ਨਾਲ ਲੈ ਲਵੇ, ਐਤਕੀ 2500 ਚੋ ਸਕਦਾ, 20 ਚੋ ਸਕਦਾ ਹਨਾ, ਵੀ ਕਿੰਨਾ ਵੀ ਚੋ ਸਕਦਾ ਵਾ, ਵੀ ਆਪਦੀ ਸਮਝ ਨਾਲ ਲੈ ਲਵੇ।
ਸਹੀ ਹੈ, ਠੀਕ ਹੈ।
ਤੇ ਵੱਛੀ ਦਾ ਲੇਵਾ ਤੇ ਵਜਨ ਕੱਦ 'ਚ ਕੋਈ ਅੰਤ ਹੈ ਨਹੀਂ ਆ।
ਸਮਾਂ?
ਸਮਾਂ ਇਹਦੇ 19 ਨੂੰ ਦਿਨ ਪੂਰੇ ਆ ਵੀਰੇ।
ਠੀਕ ਆ
ਹਾਂਜੀ, ਭਲੂਣ ਜੀ ਪਾਈ ਜਾਂਦੀ ਆ, ਸੂਪੇ ਪਤਾ ਨਹੀਂ ਦਿਹਾੜੀ ਪਹਿਲਾਂ ਸੂਪੇ ਤੇ ਲੈ ਜੇ, ਪਤਾ ਨਹੀਂ 2 ਦਿਨ ਵੱਧ ਲੈ ਜੇ।
ਦੋਸਤੋ, 19 ਨੂੰ ਦਿਨ ਪੂਰੇ ਹੁੰਦੇ ਆ, ਅੱਜ 15 ਤਰੀਕ ਹੈ। ਗੋਰਾ ਕਹਿੰਦਾ ਪਤਾ ਨਹੀਂ ਸੂਪੇ ਦਿਨਾਂ ਦੇ ਸੂਪੇ, ਸੂਪੇ 2 ਦਿਨ ਪਹਿਲਾਂ ਸੂਪੇ, ਪਰਸੋਂ ਸੂਪੇ, ਉਹ ਅੱਗੇ ਮਹਾਰਾਜ ਨੂੰ ਪਤਾ, ਹੋ ਸਕਦਾ ਰਾਤ ਨੂੰ ਸੂਪੇ। ਲੇਵਾ ਭਾਂਡਾ ਪੂਰਾ ਵੱਡਾ, ਡਬਲ ਹਵਾਨਾ, ਵੱਡੀ ਵੈੜ ਆ, ਹਾਈਟ ਵਾਲੇ ਪਾਸੋਂ ਐਕਸਟਰਾ ਆਰਡੀਨਰੀ, ਸੋਹਣਾ ਬੋਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਥੱਬੇ ਦਾ ਲੇਵਾ ਤਿਆਰ ਕੀਤਾ, ਮੋਟੇ ਮੋਟੇ ਥਾਣ ਆ।
ਕੋਈ ਵਿਰਲੀ ਜਰਸੀ ਆਉਂਦੀ ਏਡੀ, ਹਰ ਰੋਜ਼ ਨਹੀਂ ਆਉਂਦੀ ਮੰਨ ਲਓ।
ਠੀਕ ਹੈ।
ਚਲੋ ਵੇਚਦੇ ਤਾਂ ਆਪਾਂ ਬਹੁਤ ਆ, ਪਰ ਕਿਤੇ ਕਿਤੇ ਹੀ ਪੀਸ ਆਉਂਦਾ ਇਦਾਂ ਦਾ।
ਗੋਰਾ ਕਹਿੰਦਾ ਗਾਵਾਂ ਵੇਚਦੇ ਤਾਂ ਆਪਾਂ ਤਾਂ ਬਹੁਤ ਆ, ਪਰ ਇਹੋ ਜਿਹੀ ਜਰਸੀ ਗੋਰਾ ਕਹਿੰਦਾ ਕੋਈ ਟਾਵਾਂ ਟੱਲਾ ਨਾਗ ਆਉਂਦਾ। ਆਪਾਂ ਡੇਲੀ ਕਹਿ ਦਈਏ ਕਿ ਇਦਾਂ ਦੀਆਂ ਵਹਿੜਾਂ ਆਉਂਦੀਆਂ ਹੀ ਰਹਿੰਦੀਆਂ, ਡੇਲੀ ਤਾਂ ਨਹੀਂ ਆਉਂਦੀ, ਕਿਤੇ ਟਾਵਾਂ ਟੱਲਾ ਇਦਾਂ ਦਾ ਇੰਨਾ ਚੰਗਾ ਨਾਗ ਆਉਂਦਾ।
ਆਪ ਹੀ ਦੇਖ ਲੈ ਵੀਰੇ, 1.5 ਫੁੱਟ ਵਾਂਗੂ ਬਾਹਰ ਫਿਰਦੀ ਆ, ਚੌੜੀ ਕਿੰਨਾ ਲੇਵਾ ਹਨਾ। ਕਹਿਣ ਨੂੰ ਭਾਵੇਂ 30 32 ਕਿਲੋ ਕਹਦੇ, ਪਰ ਆਪਣਾ ਉਹ ਆਦਤ ਹੈ ਨਹੀਂ, ਅਗਲਾ ਆਪਦੀ ਸਮਝ ਨਾਲ ਲੈ ਲਵੇ ਮੈਂ ਕਿੰਨਾ ਚੋ ਸਕਦਾ। ਉੱਪਰੋਂ ਚੜਾਈ ਦੇਖ ਲੈ ਬੈਠ ਦੇ, ਵਜਨ, ਰਾਜੀ ਪਲੀ, ਕਿਤੇ ਵੀ ਆ ਕੇ ਹੱਥ ਨਹੀਂ ਰੱਖ ਸਕਦਾ ਅਗਲਾ ਵੀਰੇ।
ਕਿੰਨੇ ਦੀ ਗੋਰੇ ਜਾਇਜ਼ ਆ ਭਾ?
ਵੀਰੇ ਜੇ ਤਾਂ ਲੋਕਾਂ ਕੋ ਮੰਗਣਾ ਹੋਵੇ ਭਾਵੇਂ 1 10 15 20 ਮਰਜ਼ੀ ਮੰਗ ਲਾ ਹਨਾ, ਬਿਲਕੁਲ ਵਾਜਬ ਰੇਟ ਹੋਊਗਾ ਭਰਾ, ਕੋਈ ਸੌਦੇਬਾਜ਼ੀ ਨਾ ਕਰੇ, 87,000 ਚੋਂ ਮਾਨਦਾਨ ਕਰਨਾ।
87 ਚੋਂ।
ਹਾਂਜੀ।
ਸਹੀ ਹੈ ਜੀ। ਇੱਕ ਦਾ 75 ਚੋਂ ਮਾਨਤਾਨ ਹੋ ਜੂ, 2 ਨੰਬਰ ਦਾ 87 ਚੋਂ ਮਾਨਤਾਨ ਹੋ ਜੂ। 3 ਨੰਬਰ ਡੱਬੀ ਵੱਛੀ।
3 ਨੰਬਰ ਡੱਬੀ ਵੱਛੀ ਪਲੂਣ ਵੀਰੇ ਕੱਲ ਦੀ ਸੂਈ ਆ, ਮਗਰ ਬੱਚਾ ਇਹਦੇ, ਇੱਕ ਦੰਦ ਭੰਨਿਆ, ਕੋਈ ਭਰਾ ਇਹਨੂੰ ਖੀਰੀ ਸਮਝ ਲਵੇ, ਦੋਂਦੀ ਸਮਝ ਲਵੇ, ਠੀਕ ਹੈ ਜੀ। ਤੇ ਬਰੀਡ ਕੁਆਲਿਟੀ ਰੰਗ ਪ੍ਰਿੰਟ 'ਚ ਕੋਈ ਕਮੀ ਪੇਸ਼ੀ ਹੈ ਨਹੀਂ ਬੈਠ ਦੇ, ਠੀਕ ਹੈ।
ਸਹੀ ਹੈ।
ਬਾਕੀ ਆਪਾਂ ਤੋਰ ਕੇ ਦਿਖਾ ਦਿੰਦੇ।
ਕਿੰਨਾ ਕੁ ਦੁੱਧ ਦੁੱਧ ਪਿਆ ਜੂ?
ਦੁੱਧ ਵੀਰੇ ਹੁਣ ਕੁਆਲਿਟੀ ਦੇਖ ਲੈ ਵੱਛੀ ਦਾ, ਕੱਦ ਪ੍ਰਿੰਟ ਕਿੱਡਾ ਹਨਾ, ਵੀ ਅਗਲਾ ਆਪਦੀ ਸਮਝ ਨਾਲ ਲੈ ਲਵੇ। ਬਰੀਡ ਬਹੁਤ ਜ਼ਿਆਦਾ ਵੱਛੀ ਦੀ, ਲੇਵੇ ਲੂਵੇ ਦੀ ਫਿਟਿੰਗ ਦੇਖ ਲੈ ਨੇੜ ਤੋਂ ਵੀ ਕਿੰਨੀ ਸੋਹਣੀ ਆ ਹਨਾ।
3 ਨੰਬਰ HF ਨਸਲ ਦੀ ਵੱਛੀ, ਪਹਿਲਾ ਸੂਆ, ਕੱਲ ਦੀ ਸੂਈ ਆ, ਸੁਨੱਖੀ ਸਨੁੱਖੀ ਪੂਰੀ ਆ, ਨਵਾਂ ਹਾਣ ਵੱਛੀ ਆ। ਜਿਹਦੇ ਪਸੰਦ ਆਊ ਅਗਲਾ ਬਾਈ ਕਹਿੰਦਾ ਆਪਦੀ ਜੱਜਮੈਂਟ ਨਾਲ ਲੈ ਲੇ ਕਿ ਕਿੰਨਾ ਕੁ ਦੁੱਧ ਪਿਆ ਜੂ। ਇੱਕ ਦੰਦ ਇਹਨੇ ਭੰਨਤਾ, ਖੀਰੀ ਮੰਨਣੀ ਖੀਰੀ ਮੰਨ ਲਓ, ਇੱਕ ਦੰਦ ਭੰਨਤਾ ਇਹਨੇ, ਖੀਰੀ ਤਾਂ ਹੁਣ ਰਹੀ ਨਹੀਂ ਤੇ ਦੋਂਦੀ ਵੀ ਨਹੀਂ ਕਹਿ ਸਕਦੇ ਫਿਰ, ਦੋ ਦੰਦ ਭੰਨੇ ਨਹੀਂ ਅਜੇ, ਇੱਕ ਦੰਦ ਹੀ ਭੰਨਿਆ, ਖੀਰੀ ਮੰਨ ਲਓ, ਦੋਂਦੀ ਮੰਨ ਲਓ।
ਲੇਵਾ ਦੇਖ ਵੀਰੇ ਬੱਚੀ ਦਾ, ਚੜਾਈ ਚੜੂਈ ਰੰਗ ਪ੍ਰਿੰਟ, ਕਿਤੇ ਐ ਹੱਥ ਧਰਾ ਨਹੀਂ ਵੀਰੇ ਵੱਛੀ 'ਚ ਹੈਗਾ ਇਸ ਟਾਈਮ ਤੇ, ਪੂਰੀ ਸੁਨੱਖੀ ਵੱਛੀ ਆ।
ਸਹੀ ਆ।
ਗਾਂਹ ਨੂੰ ਅਗਲਾ ਵੇਚਦਾ ਵੀ ਦੂਜੇ ਸੂਏ ਵੀ 20,000 ਰੁਪਈਆ ਨਾਰ ਲਾ ਕੇ ਜਾਊਗੀ, ਇਦਾਂ ਦੀ ਚੀਜ਼ ਆ।
ਠੀਕ ਆ, ਅੱਜ ਕਿੰਨੇ ਦੀ?
ਅੱਜ ਵੀਰੇ ਦਾ 66,000 ਚੋਂ ਮਾਣ ਨਹੀਂ ਕਰਨਾ ਬਸ।
ਠੀਕ ਹੈ, ਅੱਜ ਦੋਸਤੋ ਗੋਰਾ ਕਹਿੰਦਾ 66,000 ਚੋਂ ਬਣਦਾ ਮਾਨਤਾਨ ਕਰ ਦੂੰਗਾ। ਪਹਿਲੇ ਸੂਏ ਵੱਛੀ ਸੂਈ ਹੈ, ਕੱਲ ਦੀ ਸੂਈ ਹੈ, ਜੇਰ ਜੱਪੇ ਵਾਲੇ ਪਾਸੋਂ ਓਕੇ ਆ।
ਜਿੱਡਾ ਕੱਦ ਕਾਠ ਆ ਵੀਰੇ, ਦੂਜੇ ਸੂਏ ਭਾਵੇਂ ਵੈੜ ਬੰਦਾ 1.10 ਦੀ ਵੇਚਦਾ ਵੀ, ਜਿੱਦਾਂ ਦਾ ਇਹਨੂੰ ਕਲਰ ਕੁਆਲਿਟੀ ਲੱਗੀ ਆ।
ਠੀਕ ਹੈ ਦੋਸਤੋ, ਦੂਜੇ ਸੂਏ ਨੂੰ ਗੋਰਾ ਕਹਿੰਦਾ 1,10,000 ਦੀ ਵੱਛੀ ਹੈ, ਅੱਜ ਦੇ ਦੇਣੀ ਹੈ 66,000 ਦੀ।
66 ਚੋਂ ਮਾਨਦਾਨ।
66 ਚੋਂ ਮਾਨਤਾਨ ਹੋ ਜੂ। 4 ਨੰਬਰ ਗੋਰੇ।
4 ਨੰਬਰ ਵੱਛੀ ਜਰਸੀ ਵੀਰੇ, ਪਹਿਲਾ ਸੂਆ ਸੂਈ ਆ। ਠੀਕ ਹੈ ਜੀ, ਮਗਰ ਵੱਛਾ ਇਹਦੇ, ਸਾਊ ਸੀਲ, ਚਵਾਈ ਇੱਕ ਨੰਬਰ ਆ ਵੀਰੇ, ਚਾਰ ਦੰਦ ਮੂੰਹ ਤੋਂ ਆ।
ਸੂਈ ਨੂੰ ਸਮਾਂ ਕਿੰਨੀ ਕੁ ਬੌਲੀ ਹੋਊ,
ਇਹ ਪਰਸੋਂ ਦੀ ਸੂਈ ਆ ਵੀਰੇ। ਬੌਲੀ ਹੁਣ 9 ਕਿਲੋ ਆਪਾਂ ਚਵਾ ਕੇ ਦੇ ਦਾਂਗੇ ਵੀਰੇ ਇਹਦੇ ਥੱਲੋਂ।
ਕਿੰਨਾ ਕੁ ਦੁੱਧ ਪਿਆ ਜੂ?
ਹੋ ਸਕਦਾ 10 ਹੀ ਹੋਵੇ, ਪਰ ਆਪਾਂ 9 ਹੀ ਕਵਾਂਗੇ।
ਠੀਕ ਹੈ,
ਠੀਕ ਹੈ, ਦੁੱਧ 13-14 ਕਿਲੋ ਵੱਛੀ ਨੂੰ ਪਾਉਣਾ ਚਾਹੀਦਾ ਹਨਾ। ਬਾਕੀ ਭਰਾ ਆਪਣੀ ਸਮਝ ਨਾਲ ਲੈ ਲਵੇ ਮੈਂ ਕਿੰਨਾ ਚੋ ਸਕਦਾ।
ਗੋਰਾ ਕਹਿੰਦਾ ਪਰਸੋਂ ਦੀ ਸੂਈ ਥੱਲੇ 9 ਕਿਲੋ ਬੌਲਾ ਹੈ। ਹੁਣ ਉਹ ਗੱਲਾਂ ਵਾਰੀ ਵਾਰੀ ਰਿਪੀਟ ਨਹੀਂ ਕਰਦੇ ਕਿ ਅਗਲਾ ਚੋ ਕੇ ਲਿਆਓ। ਇਹ ਤਾਂ ਭਰਾਵੋ ਤੁਹਾਡਾ ਫਰਜ਼ ਕੀ ਤੁਹਾਡਾ ਆਪਦਾ ਕੰਮ ਹੈ, ਤੁਸੀਂ ਪੈਸੇ ਦੇਣੇ ਆ, ਤਸੱਲੀ ਤੁਹਾਨੂੰ ਕਰਨੀ ਚਾਹੀਦੀ ਆ।
ਨਾ ਲਾਂਭਾ ਲੈਣਾ ਵੀਰੇ, ਨਾ ਦੇਣਾ ਅਗਲੇ ਨੂੰ, ਠੀਕ ਹੈ ਨਾ।
ਠੀਕ ਹੈ,
ਅਗਲਾ ਇੱਥੇ ਤਸੱਲੀ ਕਰ ਲੈ ਜਿੰਨੀ ਮਰਜ਼ੀ ਆਪਦੀ।
ਗੋਰਾ ਕਹਿੰਦਾ ਮੇਰੇ ਘਰੇ ਤਸੱਲੀ ਜਿੰਨੀ ਮਰਜ਼ੀ ਕਰ ਲਈ, ਅਗਲਾ ਨਾ ਲਾਂਭਾ ਲਿਆ ਨਾ ਲਾਂਭਾ ਦੇਣਾ। ਪਹਿਲਾ ਸੂਆ ਪਲੂਣ ਜਰਸੀ, 3 ਨੰਬਰ ਵੀ ਪਹਿਲਣਾ, 4 ਨੰਬਰ ਵੀ ਪਹਿਲਣਾ। ਇਹ ਕਿੰਨੇ ਦੀ ਗੋਰੇ?
ਇਹਦਾ ਵੀਰੇ 50 ਚੋਂ ਮਾਨਦਾਨ ਕਰ ਦਾਂਗੇ ਵੱਛੀ ਦਾ।
ਠੀਕ ਹੈ,
ਲੇਵੇ ਦੀ ਫਿਟਿੰਗ ਫੁਟਿੰਗ ਦਿਖਾ ਦੇ ਨੇੜੇ ਤੋਂ ਕਰਕੇ ਕਿੰਨੀ ਸਾਫ ਆ ਬੱਚੀ।
ਇਹਦਾ 50 ਚੋਂ ਮਾਨਤਾਨ ਹੋ ਜਾਊਗਾ। ਦੁੱਧ 13 ਪਿਆ ਜੇ, ਗੋਰਾ ਕਹਿੰਦਾ 14 ਪਿਆ ਜੇ, ਬਾਕੀ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਦੁੱਧ ਕਿੰਨਾ ਦੇਊ। ਅੱਜ 9 ਕਿਲੋ ਆ ਬੌਲਾ ਜਿਹੜਾ ਤੁਸੀਂ ਚੋ ਲੈਣਾ। ਇਹ ਤੇ ਆ ਜਾ ਅੱਗੇ।
ਇਹ ਵੈੜ ਵੀਰੇ ਦੂਜੇ ਸੂਏ ਰਾਤ ਸੂਈ ਆ, ਮਗਰ ਵੱਛਾ। ਵੈੜ ਦਾ ਵਜਨ ਵਜਨ ਬਰੀਡ ਕੁਆਲਿਟੀ ਦਾ ਤੁਹਾਡੇ ਸਾਹਮਣੇ ਬਹੁਤ ਜ਼ਿਆਦਾ ਵਾ। ਇਹ ਵੱਛੀ ਦੇ ਨਾ 5-4 ਦਿਨ ਪਏ ਸੀ ਅਜੇ ਬਈ ਦਿਨ ਪੂਰੇ ਹੋਣ ਚ, ਰਾਤ ਆਈ ਸੀ ਉਧਰ ਕੇ ਸੂਪੀ ਮੰਨ ਲਓ ਵੀ ਅਜੇ ਤਾਂ ਹੀ ਲੇਵਾ ਪੂਰਾ ਟਾਈਟ ਨਹੀਂ ਕੀਤਾ ਵੈੜ ਨੇ।
ਸਹੀ ਆ, ਪਹਿਲਾਂ ਸੂਪੀ। ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਪਿਛਲੇ ਸੂਏ 16-17 ਕਿਲੋ ਵੱਛੀ ਦਾ ਪਾਇਆ ਵੀਰੇ ਇਹਦਾ, ਕਿਉਂਕਿ ਹੁਣ 4 ਦਿਨ ਚਲੋ ਸਾਂਭ ਕੇ ਬਣਨਾ ਇਹਨੇ।
ਠੀਕ ਹੈ
ਬਾਕੀ ਆਪਾਂ ਪਾ ਦਿੰਨੇ ਵੀਡੀਓ ਜੇ ਕੋਈ ਭਰਾ ਨੂੰ ਹਨਾ।
ਦੋਸਤੋ, ਇਹ ਰਾਤ ਗੋਰਾ ਕਹਿੰਦਾ ਆਉਂਦੀ ਸੂਪੀ ਅਤਰੇਵੇਂ ਚ। ਇਹ ਤੁਹਾਨੂੰ ਵੀ ਪਤਾ ਜਿਹੜਾ ਪਸ਼ੂ ਤਿਆਰ ਹੁੰਦਾ ਬਗਾਨੇ ਜਗ੍ਹਾ ਤੇ ਜਾਂਦਾ, ਕਈ ਵਾਰ ਜੀ ਨਹੀਂ ਵੀ ਜਾਨਵਰ ਲਾਉਂਦਾ, ਕਈ ਲਾ ਵੀ ਜਾਂਦੇ, ਦਿਨਾਂ ਤੋਂ ਉੱਪਰ ਵੀ ਦਿਨ ਲੈ ਜਾਂਦੇ ਆ, ਪਰ ਇਹ ਆਉਂਦੀ ਵੱਛੀ ਸੂਪੀ, ਦੁੱਧ ਦਾ 16-17 ਕਿਲੋ ਗੋਰਾ ਕਹਿੰਦਾ ਪਹਿਲਾਂ ਨੇ ਦਿੱਤਾ।
ਬਾਈ ਖੁੱਲ੍ਹਾ ਹੀ ਪਾ ਦੇਣਾ ਨੇ, ਲੇਵਾ ਹੀ ਦੱਸੀ ਜਾਂਦਾ, ਬਰੀਡ ਕੁਆਲਿਟੀ ਵੈੜ ਦੀ ਬਹੁਤ ਜ਼ਿਆਦਾ ਵਾ, ਆਪ ਨੂੰ ਕਹਿਣ ਦੀ ਜ਼ਿਆਦਾ ਲੋੜ ਹੀ ਨਹੀਂ ਹਨਾ। ਤੇ ਜੇਰ ਦੀ ਪ੍ਰੋਪਰ ਓਕੇ ਆ ਵੀਰੇ।
ਸਹੀ ਆ। ਜੇਰ ਦੀ ਗੋਰਾ ਕਹਿੰਦਾ ਓਕੇ ਆ, ਕਿਉਂਕਿ ਗੋਰੇ ਦੇ ਘਰੇ ਸੂਈ ਆ।
ਹਾਂਜੀ,
ਜੇਰ ਦੀ ਤੁਹਾਨੂੰ ਬੇਫਿਕਰ ਹੋ ਜੋ, ਫੁੱਲ ਗਾਰੰਟੀ ਹੋਊ ਜੇਰ ਦੀ ਗੋਰੇ ਦੀ। ਇਹ ਤੁਸੀਂ
ਜੇਰ ਦੀ ਵੀਡੀਓ ਵੀ ਮਿਲ ਜੂ, ਨਹੀਂ ਤਾਂ ਆਪਣੇ ਕੈਮਰੇ ਲੱਗੇ ਵੀਰੇ, ਆਪਾਂ ਨੂੰ ਕੱਢ ਕੇ ਵੀ ਦੇ ਦਾਂਗੇ।
ਠੀਕ ਹੈ, ਗੋਰਾ ਕਹਿੰਦਾ ਜੇਰ ਦੀ ਵੀਡੀਓ ਵੀ ਮਿਲ ਜੂ, ਨਹੀਂ ਕੈਮਰੇ ਲੱਗੇ ਆ, ਜੇ ਕਿਸੇ ਨੂੰ ਰਾਈਟ ਸਮਾਂ ਟਾਈਮ ਚਾਹੀਦਾ ਉਹ ਵੀ ਮਿਲ ਜੂ।
ਬਹੁਤ ਸੋਹਣੀ ਬੱਚੀ ਹੈ ਵੀਰੇ, ਕੁਆਲਿਟੀ ਵਾਲੀ।
ਕਿੰਨੇ ਦੀ ਗੋਰੇ?
ਵੀਰੇ ਇਹਦਾ ਵੀ 66,000 ਚੋਂ ਮਾਨਤਾ ਨਹੀਂ ਕਰਨਾ ਵੱਛੀ ਦਾ, ਪਰ ਜੇ ਬੱਚੀ ਦੁੱਧ ਤੇ ਲਿਆ ਕੇ ਵੇਚੀ 5-4 ਦਿਨਾਂ ਨੂੰ ਫਿਰ 75 ਦੀ ਦੇਵਾਂਗੇ।
ਇਹਦਾ ਵੀ 66 ਚੋਂ ਮਾਨਤਾ ਨਹੀਂ ਹੋਊਗਾ ਗੋਰਾ ਕਹਿੰਦਾ। ਗੋਰਾ ਕਹਿੰਦਾ ਜੇ ਕਿਸੇ ਨੇ 16-17 ਕਿਲੋ ਚੋ ਕੇ ਹੀ ਲੈਣੀ ਆ, ਫਿਰ ਕਹਿੰਦਾ 75,000 ਦੀ ਦੇਵਾਂਗੇ, 5-4 ਦਿਨਾਂ ਨੂੰ ਇਹਨੇ ਦੁੱਧ ਤੇ ਆ ਜਾਣਾ, ਕਿਉਂਕਿ ਕੱਲ ਸੂਈ ਆ। ਅੱਗੇ ਗੋਰੇ 6 ਨੰਬਰ।
ਇਹ ਵੱਛੀ ਵੀਰੇ ਪਹਿਲੇ ਸੂਏ ਆ, ਇਹ ਕੱਲ ਸਵੇਰ ਦੀ ਸੂਈ ਆ, ਮਗਰ ਵੱਛੀ ਇਹਦੇ।
ਠੀਕ ਹੈ।
ਸਾਊ ਸੀਲ ਇਹ ਵੀ ਬਹੁਤ, ਚੁਆਈ ਇੱਕ ਨੰਬਰ ਆ ਵੀਰੇ। ਤੇ ਬੌਲੇ ਚ ਇਹ ਵੀ ਸਵੇਰ ਜਮਾਂ ਖਾਲੀ ਕੀਤੀ ਹੋਈ ਆ।
ਸੂਈ ਨੂੰ ਸਮਾਂ?
ਇਹ ਕੱਲ ਸਵੇਰ ਦੀ ਸੂਈ ਹੈ ਜੀ।
ਕਿੰਨਾ ਕੁ ਬੌਲਾ ਹੋਊ?
ਬੌਲਾ ਇਹਦੇ ਥੱਲੇ ਵੀਰੇ ਬਸ ਉਹੀ 9-10 ਕਿਲੋ ਦੇ ਕਰੀਬ ਹੀ ਹੋਊਗਾ।
ਠੀਕ ਹੈ।
ਹਾਂਜੀ, ਸਵੇਰ ਸਾਫ਼ ਕਰਤੀ ਸੀ ਜਮਾਂ। ਲੇਵਾ ਲੂਆ ਬਹੁਤ ਬਣਾਉਂਦੀ ਵੱਛੀ, ਐਨ ਫਿਟਿੰਗ ਵਾਲਾ।
ਇਹ ਵੀ ਪਹਿਲਣ ਆ?
ਇਹ ਵੀ ਪਹਿਲਣ, ਹਾਂਜੀ।
ਦੋਸਤੋ, ਇਹ 6 ਨੰਬਰ ਵੱਛੀ ਵੀ ਪਹਿਲਣ ਆ, ਇਹ ਵੀ ਰਾਤ ਸੂਈ ਆ, ਸਵੇਰ ਗੋਰਾ ਕਹਿੰਦਾ ਬੌਲੇ ਤੋਂ ਜਮਾਂ ਸਾਫ਼ ਕਰਤੀ ਆ। ਇਹਦੇ ਥੱਲੇ ਵੀ 9-10 ਲੀਟਰ ਬੌਲਾ ਹੋਊ। ਅਗਲਾ ਆਪਦਾ ਕੰਡਾ ਲਿਆ ਵੀ ਚੋ ਕੇ ਲੈ ਜੇ, ਇਹ 'ਚ ਤਾਂ ਕੋਈ ਵਹਿਮ ਨਹੀਂ। ਗੱਭਣ ਦਾ ਤਾਂ ਚਲੋ ਮੰਨ ਲੈਂਦੇ ਆ ਕਿ ਪਤਾ ਨਹੀਂ ਜਾਨਵਰ ਓਨਾ ਦੁੱਧ ਦੇਊ ਕਿ ਨਹੀਂ ਦੇਊ। ਜਿਹੜਾ ਜਾਨਵਰ ਸੂਇਆ ਸਵਾਇਆ, ਜਦੋਂ ਤੁਸੀਂ ਪੈਸੇ ਲਾਉਣੇ ਆ, ਤੜਕੇ ਵੀ ਅਗਲਾ 6-7 ਵਜੇ ਆ ਜੇ, ਜਿੰਨੇ ਟਾਈਮ ਤੇ ਸੁਬਾਹ ਚੋਈ ਆ ਓਨੇ ਟਾਈਮ ਤੇ ਸ਼ਾਮ ਨੂੰ ਫੇਰ ਆ ਜੇ। ਜੇ ਕੋਈ ਕਸਰ ਰਹਿ ਗਈ ਅਗਲੇ ਦਿਨ ਭਾਵੇਂ ਫੇਰ ਕੱਢ ਲਏ ਅਗਲਾ, ਕਿਉਂਕਿ ਤੁਸੀਂ ਪੈਸੇ ਦੇਣੇ ਆ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ। ਤੇ ਜੇ ਕਿਸੇ ਨੇ ਘਰੇ ਬੈਠੇ ਨਹੀਂ ਮੰਗਾਉਣੀ ਆ, ਉਹ ਭਾਵ ਉਹ ਤੁਹਾਡੀ ਆਪਦੀ ਮਰਜ਼ੀ ਆ। ਜੇ ਕਿਸੇ ਕੋਲੇ ਬਾਹਲੇ ਪੈਸੇ ਆ ਤਾਂ ਭਾਵੇਂ ਅਗਲਾ ਘਰੇ ਬੈਠਾ ਰਜਾਈ 'ਚ ਹੀ ਟੂੰ ਟੂੰ ਕਰਦੇ, ਗੂਗਲ ਪੇ ਕਰਦੇ, ਜਿਵੇਂ ਮਰਜ਼ੀ ਕਰਦੇ, ਤੇ ਉਦਾਂ ਵੀ ਜਾਨਵਰ ਗੋਰਾ ਭੇਜ ਦੂਗਾ। ਕਿੰਨੇ ਦੀ ਗੋਰੇ?
ਇਹਦਾ ਵੀ ਵੀਰੇ 50 ਚੋਂ ਵੱਛੀ ਦਾ ਮਾਨਦਾਨ ਕਰਾਂਗੇ।
ਇਹਦਾ ਵੀ 50 ਚੋਂ ਮਾਨਤਾਨ ਹੋ ਜੂ। ਲਾਸਟ ਤੇ ਆ ਜਾ।
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, 12 ਕੁ ਦਿਨਾਂ ਦੀ ਕੱਚੀ ਆ, 14 ਕੁ ਕਿਲੋ ਦੁੱਧ ਦੱਸਿਆ ਉਹਨਾਂ ਨੇ ਪਿਛਲੇ ਸੂਏ ਪਾਇਆ।
ਠੀਕ ਹੈ।
ਦੂਜਾ ਸੂਆ, ਨਿੱਗਰ ਰਾਜੀ ਬਹੁਤ ਆ ਵੱਛੀ, ਦਿਨ ਹੀ ਦਿਨ ਲੈਂਦੀ ਜਿਹੜੇ।
ਦਿਨ ਕਿੰਨੇ ਪਏ ਆ?
12 ਦਿਨ ਵੀਰੇ।
12 ਦਿਨ ਡੇਟ ਮੁਤਾਬਕ ਕੱਚੀ ਆ। 14 ਕਿਲੋ ਦੁੱਧ ਗੋਰਾ ਕਹਿੰਦਾ ਪਹਿਲੇ ਸੂਏ ਪਲੂਣ ਵੱਛੀ ਨੇ ਦੁੱਧ ਦਿੱਤਾ। ਦੂਆ ਸੂਆ, ਜਰਸੀ ਬਰੀਡ ਹੈ, ਜਿਨ੍ਹਾਂ ਦੇ ਵਿੱਚੋਂ ਦੋ ਅਮਰੀਕਣਾ, ਪੰਜ ਜਰਸੀਆਂ, ਦੋ ਗੱਭਣਾਂ, ਪੰਜ ਤਾਜ਼ੀਆਂ ਸੂਈਆਂ। ਤੇ ਇਹਨਾਂ ਦੇ ਵਿੱਚੋਂ ਮੇਰੇ ਹਿਸਾਬ ਨਾਲ ਤਿੰਨ ਤਾਂ ਪਹਿਲਣਾਂ ਵੱਛੀਆਂ ਹੀ ਆ, ਦੂਜੀਆਂ ਦੂਜਾ ਦੂਜਾ ਸੂਆ। ਵਲ ਢਿੱਲਾਂ ਬਹੁਤ ਪਈਆਂ ਹਜੇ। ਗੋਰਾ ਕਹਿੰਦਾ ਕੱਲੀ ਕੱਚੀ ਕੱਚੀ ਅੱਜ 12 ਦਿਨ। ਵਜਨ ਵਜੂਦ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਚਮਕ ਦਮਕ ਲਗਭਗ ਜਿਹੜੀ ਮਰਜ਼ੀ ਵੈੜ ਵੇਖ ਲਓ, ਭਾਵੇਂ ਗੱਭਣ ਵੇਖ ਲਓ, ਭਾਵੇਂ ਸੂਈ ਸਵਾਈ ਵੇਖ ਲਓ, ਸਾਰੀਆਂ ਦੇ ਪਿੰਡੇ 'ਚ ਫੁੱਲ ਹੈ। ਐ ਨਹੀਂਗਾ ਕਿ ਕਿਸੇ ਦੇ ਧਫੜੀਆਂ ਨਾਲ ਭਰੀ ਪਈ ਜਾਂ ਕੋਈ ਧਫੜੀ ਦਾ ਨਿਸ਼ਾਨ ਆ, ਕੋਈ ਵੀ ਨਹੀਂ। ਸ਼ਾਈਨਿੰਗ ਸਾਰੀਆਂ ਵੱਛੀਆਂ ਦੇ ਪਿੰਡੇ 'ਚ ਫੁੱਲ ਆ। ਕਿੰਨੇ ਦੀ ਗੋਰੇ ਲਾਸਟ?
ਇਹਦਾ ਅੱਜ ਵੀਰੇ 44,000 ਚੋਂ ਮਾਨਦਾਨ ਕਰ
ਅੱਜ ਕੱਚੀ ਕੱਚੀ ਗੋਰਾ ਕਹਿੰਦਾ 44 ਦੀ ਦੇ ਦਿਆਂਗੇ। ਅੱਜ ਦੀ ਵੀਡੀਓ ਦੇ ਵਿੱਚ ਇਹ ਗੋਰੇ ਗਿੱਲ ਦੀਆਂ ਸੱਤ ਵਹਿੜਾਂ, ਦੋ ਅਮਰੀਕਣਾਂ ਤਾਜ਼ੀਆਂ ਸੂਈਆਂ, ਪੰਜ ਜਰਸੀਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਜਰਸੀਆਂ ਤਾਜ਼ੀਆਂ ਸੂਈਆਂ, ਦੋ ਗੱਭਣਾਂ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਗੋਰੇ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਜਿਹੜੇ ਵੀ ਪਸ਼ੂ ਥੱਲੇ ਜਿੰਨਾ ਦੁੱਧ ਜਿੰਨਾ ਬੌਲਾ ਦੱਸਿਆ, ਗੋਰਾ ਕਹਿੰਦਾ ਮੇਰੇ ਘਰੇ ਤਿਆਰ ਹੈ। ਗੋਰਾ ਕਹਿੰਦਾ ਮੇਰੇ ਘਰੇ ਭਾਵੇਂ ਦੋ ਟਾਈਮ ਚੋ ਲਓ, ਤਿੰਨ ਟਾਈਮ ਚੋ ਲਓ, ਜਿੰਨਾ ਦੱਸਿਆ ਨੈਟ ਤਿਆਰ ਹੋਊਗਾ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।